ਕੱਲ੍ਹ ਵੀ ਆਪਾਂ ਗੱਲ ਕੀਤੀ ਸੀ ਅੱਤਵਾਦੀ ਅਟੈਕ ਦੀ, ਤੇ ਉਸ ਤੋਂ ਬਾਅਦ ਉਹ ਸੋਸ਼ਲ ਮੀਡੀਆ 'ਤੇ ਵੀ ਲਗਾਤਾਰ ਉਸ ਦੀ ਗੱਲ ਚੱਲ ਰਹੀ ਹੈ ਤੇ ਪ੍ਰਧਾਨ ਮੰਤਰੀ ਸਾਹਿਬ ਵੀ ਐਕਟਿਵ, ਕਾਫੀ ਸਾਰੇ ਉਹਨਾਂ ਦੇ ਬਿਆਨ ਆਏ, ਕੁਝ ਸਮਝੌਤੇ ਉਹਨਾਂ ਨੇ ਰੱਦ ਕੀਤੇ, ਕੁਝ ਹੋਰ ਵੀ ਗੱਲਾਂ ਕੀਤੀਆਂ ਉਹਨਾਂ ਨੇ। ਇੱਕ ਸਿੰਧੂ ਜਲ ਸਮਝੌਤਾ ਕਹਿੰਦੇ ਕੋਈ ਲਗਭਗ ਪੈਂਹਠ ਸਾਲ ਪੁਰਾਣਾ ਸਮਝੌਤਾ ਇਹ ਚੱਲ ਰਿਹਾ ਸੀ।
ਸਿੰਧੂ ਜਲ ਸਮਝੌਤਾ Indus Water Treaty.
ਜੀ, ਤੇ ਉਹ ਵੀ ਹੂੰ ਹੂੰ ਉਹ ਵੀ ਕਹਿੰਦੇ ਰੱਦ ਕਰ ਰਹੇ ਨੇ, ਤੇ ਇੱਥੋਂ ਤੱਕ ਕਹਿੰਦੇ ਕਿ ਜਿਹੜੇ ਪਾਕਿਸਤਾਨ ਦੀ ਜਿਹੜੀ ਖੇਤੀਬਾੜੀ ਹੈ ਉਹਦਾ ਲਗਭਗ ਨੱਬੇ ਪਰਸੈਂਟ ਹਿੱਸਾ ਇਸੇ ਪਾਣੀ ਨਾਲ ਹੀ ਕਹਿੰਦੇ ਚੱਲਦਾ ਹੈ।
ਦੇਖੋ ਸੁਖਮਨ ਸਾਹਿਬ, ਬੜਾ ਵਿਸ਼ਾ ਵੱਡਾ ਹੈ, ਪਰ ਅਸੀਂ ਇਸ ਨੂੰ ਥੋੜਾ ਪਹਿਲਗਾਮ ਹਮਲੇ ਤੋਂ ਬਾਅਦ ਦਾ ਦੇਖਦੇ, ਜੋ ਉਹਨੂੰ ਦੋ ਪਾਰਟ 'ਚ ਲੈ ਲੈਂਦੇ ਆਪਾਂ।
ਹੂੰ ਜੀ।
ਇੱਕ ਤਾਂ ਹੈ ਕਿ ਜੋ ਇਸ ਵੇਲੇ ਡਿਪਲੋਮੈਟਿਕ ਮੂਵ ਚੱਲੇ ਜਾ ਰਹੇ ਆ,
ਹੂੰ
ਕਿ ਉਹਨਾਂ ਦਾ ਜਿਹੜਾ ਹਾਈ ਕਮਿਸ਼ਨ ਹੈ ਉਹਦੇ ਚੋਂ ਸਟਾਫ ਦੀ ਕਟੌਤੀ, ਸਾਰਕ ਵੀਜ਼ਾ ਪਾਲਿਸੀ ਰੱਦ, ਉਹਨਾਂ ਦੇ ਨਾਗਰਿਕਾਂ ਦੇ ਜਿਹੜੇ ਵੀਜ਼ੇ ਸੀ ਤੁਰੰਤ ਰੱਦ ਕਰ ਦਿੱਤੇ ਗਏ, ਵਗੈਰਾ ਵਗੈਰਾ ਵਗੈਰਾ।
ਹੂੰ ਜੀ। ਹੂੰ
ਠੀਕ ਹੈ ਜੀ, ਇਹ ਹੁੰਦੇ ਡਿਪਲੋਮੈਟਿਕ ਮੂਵ ਕਿ ਫਲਾਣਾ ਬਾਰਡਰ ਬੰਦ ਕਰ ਦਿੱਤਾ ਜੀ, ਇਹ ਕਰ ਦਿੱਤਾ, ਵਾਹ ਕਰ ਦਿੱਤਾ।
ਜੀ
ਇਹ ਹੁੰਦੇ ਡਿਪਲੋਮੈਟਿਕ ਮੂਵ।
ਹੂੰ
ਪੂਰੀ ਦੁਨੀਆ ਦੇ ਵਿੱਚ ਭਾਰਤ ਕੋਸ਼ਿਸ਼ ਕਰੇਗਾ ਕਿ ਪਾਕਿਸਤਾਨ ਨੂੰ ਐਕਸਪੋਜ਼ ਕੀਤਾ ਜਾਵੇ।
ਜੀ।
ਇਹ ਸਾਰੀਆਂ ਚੀਜ਼ਾਂ ਡਿਪਲੋਮੈਟਿਕ ਪੱਧਰ ਤੇ ਚੱਲਦੀਆਂ ਨੇ।
ਹੂੰ
ਠੀਕ ਹੈ ਜੀ, ਇਸੇ ਹੀ ਡਿਪਲੋਮੈਟਿਕ ਜ਼ੋਰ ਅਜ਼ਮਾਇਸ਼ ਚੋਂ ਹੁਣ ਕਿਆ ਫੇ ਲੱਗਦੇ ਆ ਕਿ ਮਿੱਤਰੋ ਜਵਾਬੀ ਹਮਲਾ ਤਾਂ ਹੋਏਗਾ, ਕਿਉਂਕਿ ਦੇਖੋ ਆਪਣੇ ਪਿੰਡਾਂ ਦੇ ਵਿੱਚ ਵੀ ਹੁੰਦਾ ਹੈ, ਜਦੋਂ ਦੋ ਧਿਰਾਂ ਤਗੜੀਆਂ ਹੋਣ ਨਾ, ਇੱਕ ਵਾਲੇ ਦੇ ਕਿਸੇ ਬੰਦੇ ਦੇ ਉਹ ਗਲ ਪੈ ਜਾਣ, ਤਾਂ ਫਿਰ ਸਾਰਾ ਪਿੰਡ ਸਮਝ ਲੈਂਦਾ ਹੈ ਕਿ ਹੁਣ ਛਿੱਤਰ ਤਾਂ ਦੂਜਿਆਂ ਦੇ ਵੀ ਪੈਣਗੇ, ਕਾਬੂ ਕਿਹੜਾ ਆਊਗਾ।
ਹੂੰ ਹੂੰ ਜੀ। ਹੂੰ ਜੀ ਬਿਲਕੁਲ।
ਇਹ ਸਾਫ਼ ਹੈ ਕਿ ਪੈਣਗੇ ਤਾਂ ਉਹ ਵੀ ਹੁਣ ਟੁੱਟ ਕੇ, ਤਾਂ ਇਹ ਵੇਖੋ ਕਿ ਅੜਿੱਕੇ ਕਿਹੜਾ ਚੜਦਾ।
ਹੂੰ ਜੀ।
ਇਹ ਤੇ ਕਿਤੇ ਨਾ ਕਿਤੇ ਕਹਿ ਲਓ ਕਿ ਤੈਅ ਹੈ, ਕਿਉਂਕਿ ਗਾਂਹ ਇਲੈਕਸ਼ਨ ਬਿਹਾਰ ਦਾ ਕਰੂਸ਼ਲ ਹੈ।
ਹੂੰ
ਠੀਕ ਹੈ, ਮੋਦੀ ਸਾਹਿਬ ਦੀ ਸਾਖ ਜਿਹੜੀ ਹੈ ਉਹ ਦਾਅ ਤੇ ਲੱਗ ਗਈ ਪੂਰੀ ਦੁਨੀਆ ਦੇ ਵਿੱਚ। ਅੱਗੇ ਇਹਨਾਂ ਨੇ ਸਰਜੀਕਲ ਸਟ੍ਰਾਈਕ ਜਿਹੜਾ ਸੀਗਾ ਪ੍ਰਚਾਰਿਆ, ਐਸੀ ਇੱਕ ਕਹਿ ਲਓ ਕਿ ਛਵੀ ਬਣਾਈ ਗਈ ਹੈ ਕਿ ਇਹ ਤੇ ਅਵਤਾਰ ਨੇ, ਇਹ ਨਿਰਭੀਕ ਨੇ, ਨਿਡਰ ਨੇ, ਇਹਨਾਂ ਵਰਗਾ ਖੌਫ ਤੇ ਨੇੜੇ ਨਹੀਂ ਮੋਦੀ ਸਾਹਿਬ ਦੇ।
ਹੂੰ ਹੂੰ ਜੀ ਬਿਲਕੁਲ।
ਤਾਂ ਉਹ ਇੱਕ ਚੀਜ਼ ਜਿਹੜੀ ਆਪਾਂ ਕਹਿੰਦੇ ਨਾ ਰਿਟੈਲੀਏਟ, ਕਿ ਜਵਾਬੀ ਹਮਲਾ, ਜੋ ਜਵਾਬ ਦਿੱਤਾ ਜਾਣਾ ਉਹ ਕਿੱਥੇ ਹੋਏਗਾ ਸਰ, ਉਹਦੇ ਬਾਬਤ ਕੁਝ ਨਹੀਂ ਕਿਹਾ ਜਾ ਸਕਦਾ।
ਜੀ। ਹੂੰ
ਇਹਨਾਂ ਨੇ ਆਪਾਂ ਦੇਖੀਏ ਕਦੇ ਕਬੂਲ ਨਹੀਂ ਕਰਨਾ, ਪਰ ਜਿਹੜੀਆਂ ਉੱਥੇ ਪਾਕਿਸਤਾਨ ਦੇ ਵਿੱਚ ਕਿਲਿੰਗਸ ਹੋਈਆਂ, ਜਿਨ੍ਹਾਂ ਨੇ ਵੇਲੇ ਕੁਵੇਲੇ ਇੱਥੇ ਕੰਮ ਕੀਤੇ ਸੀਗੇ, ਉਹਨਾਂ ਨੂੰ ਮਾਰਨ ਵਾਲੇ ਸ਼ੂਟਰ ਅੱਜ ਤੱਕ ਨਹੀਂ ਲੱਭ ਰਹੇ।
ਜੀ। ਹੂੰ ਜੀ।
ਕੌਣ ਮਾਰ ਗਿਆ ਉਹਨਾਂ ਨੂੰ, ਉਹਨਾਂ ਦੀ ਮੌਤ ਕਿਵੇਂ ਆਈ ਹੈ, ਭੁੰਨ ਕੇ ਰੱਖ ਕੇ ਤੇ ਉਹ ਤੁਰ ਜਾਂਦੇ ਨੇ।
ਹੂੰ ਜੀ।
ਕੀ ਐਸਾ ਕੁਝ ਹੋਏਗਾ ਜਾਂ ਸਿੱਧਮ ਸਿੱਧਾ ਸਿੱਧਮ ਸਿੱਧਾ ਤੋਂ ਹੁਣ ਬਹੁਤ ਸਾਰੇ ਲੋਕ ਕਿਆਸ ਰਹੇ ਨੇ ਕਿ ਹੋ ਸਕਦਾ ਪੀਓਕੇ ਤੇ ਹਮਲਾ ਹੋ ਜਾਵੇ, ਕਿਉਂਕਿ ਕੁਝ ਡਿਫੈਂਸ ਦੇ ਐਕਸਪਰਟ ਵੀ ਕਹਿ ਰਹੇ ਕਿ ਰਾਈਟ ਟਾਈਮ ਹੈ, ਪਾਕਿਸਤਾਨ ਦੇ ਵਿੱਚ ਖਾਨਾ ਜੰਗੀ ਜ਼ੋਰ ਤੇ ਹੈ, ਪਾਕਿਸਤਾਨ ਵੀਕ ਹੈ ਇਸ ਵੇਲੇ, ਤਾਂ ਚੱਕ ਦਿਓ ਕੰਮ, ਕੀ ਇੱਧਰ ਜਾਂ ਕਿਸੇ ਹੋਰ ਤਰੀਕੇ ਨਾਲ।
ਹਮਲਾ ਹੋ ਜੀ। ਹੂੰ ਜੀ। ਵੀਕ ਹੈ। ਜੀ ਜੀ। ਹੂੰ ਜੀ।
ਉਹ ਆਪਾਂ ਦੂਜੇ ਮੀਡੀਆ ਵਾਂਗੂ ਕਿ ਇੱਦਾਂ ਹੋ ਜਾਏਗਾ, ਖੂਨ ਕਾ ਬਦਲਾ ਖੂਨ, ਫਲਾਂ ਢਮਕਾ, ਉਹ ਅਸੀਂ ਹੁਣ ਕੀ ਕਹਿ ਸਕਦੇ ਹਾਂ ਸਰ?
ਉਹ ਆਪਾਂ ਉਹ ਚੱਕਵੀਂ ਤਰ੍ਹਾਂ ਦੀ ਗੱਲ ਨਹੀਂ ਕਹਿ ਸਕਦੇ ਹੈ ਨਾ ਜਿਹੜੀ।
ਅਸੀਂ ਤੇ ਇਹ ਕਹਿੰਦੇ ਕਿ ਜੰਗ ਜੁੰਗ ਨਾ ਹੀ ਹੋਵੇ ਤੇ ਬਿਹਤਰ ਆ, ਪਰ ਇਹ ਸਾਫ਼ ਹੈ ਸਾਡੇ ਆਖਿਆਂ ਉਹ ਰੁਕਣਾ ਵੀ ਨਹੀਂ ਕੰਮ।
ਜੀ। ਹੂੰ।
ਰਿਟੈਲੀਏਸ਼ਨ ਤਾਂ ਹੋਣੀ ਆ, ਉਹ ਕਿੱਥੇ ਹੁੰਦੀ ਹੈ, ਕਦੋਂ ਹੁੰਦੀ ਹੈ, ਪਤਾ ਨਹੀਂ।
ਹੂੰ। ਹੂੰ।
ਤਾਂ ਮਤਲਬ ਕਿ ਇਹ ਤੇ ਇਸ ਮਾਮਲੇ ਦੀ ਜੇ ਆਪਾਂ ਨਿਚੋੜਵੀਂ ਕਹਾਣੀ ਦੇਖਣੀ ਜਾਂ ਸਮਝਣੀ ਹੋਵੇ ਤਾਂ ਉਹ ਇੱਕ ਪਾਸੇ ਰਹਿ ਜਾਂਦੀ ਹੈ।
ਜੀ।
ਇਸੇ ਦਰਮਿਆਨ ਜਿਹੜੇ ਡਿਪਲੋਮੈਟਿਕ ਮੂਵ ਇੰਡੀਆ ਵੱਲੋਂ ਚੱਲੇ ਗਏ, ਉਹਨਾਂ ਦੇ ਵਿੱਚ ਇੱਕ ਆਹ ਜਿਹੜਾ ਤੁਸੀਂ ਕਹਿ ਰਹੇ ਹੋ ਇੰਡਸ ਵਾਟਰ ਟ੍ਰੀਟੀ, ਇਹ ਰੱਦ ਨਹੀਂ ਹੋਇਆ।
ਹੂੰ। ਜੀ।
ਟ੍ਰੀਟੀ ਕਦੇ ਵਨ ਸਾਈਡਡ ਰੱਦ ਨਹੀਂ ਹੁੰਦੀ।
ਹੂੰ।
ਇਹਨਾਂ ਨੇ ਇੱਕ ਵਾਰੀ ਰੋਕ ਦਿੱਤਾ, ਮਤਲਬ ਕਿ ਹੋਲਡ ਕਰ ਦਿੱਤਾ ਮਾਮਲਾ।
ਜੀ। ਹੂੰ।
ਟ੍ਰੀਟੀ ਦਾ ਮਤਲਬ ਸੰਧੀ, ਸੰਧੀ ਦਾ ਮਤਲਬ ਕਿ ਦੋ ਧਿਰਾਂ ਦੇ ਵਿਚਾਲੇ ਸੰਧੀ ਹੋ ਗਈ, ਸਮਝੌਤਾ ਹੋ ਗਿਆ ਨਾ।
ਸਮਝੌਤਾ ਜੀ। ਹੂੰ।
ਉਹਦੇ ਵਿੱਚ ਇੱਕ ਧਿਰ ਨੇ ਕਿਹਾ ਕਿ ਨਹੀਂ ਬਈ, ਇਹ ਤੇ ਪਹਿਲਾਂ ਹੀ ਚੱਲਦਾ ਪਿਆ ਸੀਗਾ। ਇੰਡੀਆ ਨੇ ਤੇ ਇਹਨਾਂ ਨੂੰ ਲੈਟਰ ਕੱਢਿਆ ਸੀਗਾ ਡੇਢ ਕੇ ਦੋ ਸਾਲ ਪਹਿਲਾਂ ਸਰ।
ਹੂੰ।
ਕੁਝ ਮਾਮਲਿਆਂ ਤੇ ਅੱਗੇ ਵੀ ਡਿਸਪਿਊਟ ਚੱਲ ਰਿਹਾ, ਖਾਸ ਤੌਰ ਤੇ ਡੈਮ ਬਣਾਉਣ ਨੂੰ ਲੈ ਕੇ।
ਜੀ।
ਮੈਂ ਉਹ ਹੈ ਵੈਸੇ ਇਹਦੇ 'ਚ ਸਾਰਾ ਕੁਝ ਹੈ, ਮਤਲਬ ਕਿ ਆਪਾਂ ਪੜ੍ਹਿਆ ਸਮਝਿਆ, ਇਹਦੇ ਤੇ ਬਹੁਤ ਪੁਰਾਣਾ ਇਹ ਵਿਵਾਦ ਵੀ ਜੁੜਦਾ ਹੈ।
ਹੂੰ।
ਦਰਅਸਲ ਤੁਸੀਂ ਜੋ ਕਹਿ ਰਹੇ ਹੋ ਕਿ ਇੰਡਸ ਵਾਟਰ ਟ੍ਰੀਟੀ ਦਾ ਵੀ ਕੋਈ ਪੰਜਾਬ ਤੇ ਜਾਂ ਕੁਝ, ਮੈਂ ਕਾਹਨ ਸਿੰਘ ਪੰਨੂ ਹੋਰਾਂ ਨੂੰ ਸੁਣਿਆ, ਉਹਨਾਂ ਤੋਂ ਕਹਿ ਲਓ ਕਿ ਇਹਨਾਂ ਚੀਜ਼ਾਂ ਦਾ ਬਿਹਤਰ ਐਕਸਪਰਟ ਮੇਰੇ ਖਿਆਲ ਦੇ ਨਾਲ ਪੰਜਾਬ 'ਚ ਹੈ ਨਹੀਂਗਾ, ਬਹੁਤ ਬਾਰੀਕੀ ਦੇ ਨਾਲ, ਕਿਉਂਕਿ ਆਧੁਨਿਕ ਅਫਸਰਸ਼ਾਹੀ ਦਾ ਵੀ ਹਿੱਸਾ ਰਹੇ ਨੇ ਤੇ ਉਹਨਾਂ ਦੀ ਸਟੱਡੀ ਪਿਛਲੀ ਵੀ ਤਗੜੀ ਹੈ।
ਜੀ। ਹੂੰ। ਜੀ।
ਅਸਲ ਦੇ ਵਿੱਚ ਕੀ ਤੁਸੀਂ ਕਹਿ ਰਹੇ ਸੀਗੇ ਨਾ ਕਿ ਨੱਬੇ ਫੀਸਦ ਉਹਨਾਂ ਦਾ ਜਿਹੜਾ ਸਿੰਚਾਈ ਢਾਂਚਾ ਹੈ, ਅਸਲ 'ਚ ਕੀ ਹੈ ਕਿ ਦੇਖੋ ਸਾਡੀਆਂ ਦੋ ਤਰ੍ਹਾਂ ਦੀਆਂ ਨਦੀਆਂ ਸੀ, ਪੂਰਬ ਤੇ ਪੱਛਮੀ ਨਦੀਆਂ।
ਹੂੰ ਹੂੰ। ਜੀ। ਹੂੰ।
ਜਿਹੜੀਆਂ ਤੇ ਪੂਰਬ ਵਾਲੀਆਂ ਸੀਗੀਆਂ, ਆ ਜਿਹੜੀਆਂ ਆਪਣੇ ਹਿੱਸੇ ਆ ਗਈਆਂ ਹੁਣ, ਜਿੱਦਾਂ ਸਤਲੁਜ ਹੈ, ਠੀਕ ਹੈ ਨਾ ਜੀ, ਬਿਆਸ ਹੈ,
ਜੀ। ਹੂੰ ਹੂੰ। ਜੀ।
ਰਾਵੀ ਅੱਧ ਪਚੱਧਾ ਲਾ ਲਓ, ਹਨਾ।
ਹੂੰ।
ਇਹ ਪੱਛਮ ਵਾਲੀਆਂ ਕਿਹੜੀਆਂ ਹੋ ਗਈਆਂ? ਸਿੰਧ ਹੋ ਗਈ, ਸੋਹਣੀ ਮਹੀਂਵਾਲ ਵਾਲਾ ਚਿਨਾਬ ਹੋ ਗਿਆ ਤੇ ਝੇਲਮ ਹੋ ਗਿਆ, ਠੀਕ ਹੈ ਜੀ।
ਹੂੰ ਹੂੰ। ਜੀ ਜੀ। ਜੀ।
ਹੁਣ ਉਹਨਾਂ ਦੇ ਹਿੱਸੇ ਆਈਆਂ ਉਹ, ਪਰ ਗੋਰਿਆਂ ਦੇ ਵੇਲੇ ਜਿਹੜਾ ਉਹਨਾਂ ਦਾ ਸਿੰਚਾਈ ਢਾਂਚਾ ਸੀ, ਜਿਹਨੂੰ ਤੁਸੀਂ ਕਹਿੰਦੇ ਹੋ ਕਿ ਉਹ ਇੱਧਰ ਜ਼ਿਆਦਾ ਪੰਜਾਬ ਦੇ ਦਰਿਆਵਾਂ ਨਾਲ ਜੁੜਿਆ ਹੋਇਆ ਸੀ, ਜਿਹੜਾ ਆਪਾਂ ਹੁਣ ਦੇਖਦੇ ਹਾਂ ਸੈਣੀ ਵਾਲਾ ਜੀ, ਫਲਾਣਾ ਢਮਕਾਣਾ, ਆਪਾਂ ਕਹਿੰਦੇ ਆ ਪਾਕਿਸਤਾਨ ਨੂੰ ਪਾਣੀ ਚਲਾ ਗਿਆ।
ਹੂੰ ਹੂੰ ਹੂੰ। ਜੁੜਿਆ। ਹੂੰ ਜੀ। ਹੂੰ।
ਹੋਇਆ ਇਹ ਸੀਗਾ ਕਿ ਸੰਤਾਲੀ ਤੋਂ ਬਾਅਦ ਪੰਜਾਬ ਨੂੰ ਇੱਕ ਨਹਿਰੀ ਯੋਜਨਾ ਦੇ ਤਹਿਤ ਉਧਰੋਂ ਇੱਕ ਦਰਿਆ ਚੋਂ, ਯਾਨੀ ਜਿਹੜੇ ਉਧਰ ਗਏ ਚਲੇ ਉਹਨਾਂ ਦੇ ਹਿੱਸੇ, ਕਿ ਉਹਨਾਂ ਚੋਂ ਦਸ ਹਜ਼ਾਰ ਕਿਊਸਕ ਪਾਣੀ ਮਿਲਣਾ ਸੀਗਾ, ਠੀਕ ਹੈ।
ਹੂੰ। ਜੀ। ਹੂੰ।
ਉਹ ਫੈਸਲਾ ਹੋ ਗਿਆ। ਉਹ ਜਿਹੜੀ ਕਹਿ ਲਓ ਕਿ ਸਕੀਮ ਸੀਗੀ, ਉਹ ਪਾਈਪਲਾਈਨ ਚ ਆ ਗਈ।
ਹੁੰਦਾ ਕੀ ਹੈ ਕਿ ਉਸ ਤੋਂ ਬਾਅਦ ਪਚਵੰਜਾ 'ਚ ਗੱਲ ਚੱਲਦੀ ਆ ਤੇ ਲਗਭਗ ਸੱਠ ਦੇ ਵਿੱਚ, ਇਹ ਹੁਣ ਚੀਜ਼ਾਂ ਦਾ ਪਤਾ ਕਿਵੇਂ ਆ, ਜਦੋਂ ਆਪਾਂ ਐਸ ਵਾਈ ਐਲ ਦਾ ਮੁੱਦਾ ਦੇਖਦੇ ਆ ਜਾਂ ਹੋਰ ਪਾਣੀ ਦੇ ਝਗੜੇ ਦੇਖਦੇ ਆ, ਤਦ ਤੁਹਾਨੂੰ ਹਿਸਟੋਰੀਕਲੀ ਇਹਨਾਂ ਚੀਜ਼ਾਂ 'ਚ ਜਾਣਾ ਪਊਗਾ, ਠੀਕ ਹੈ ਨਾ ਸਰ, ਤਾਂ ਜੁੜਦੀਆਂ ਨੇ ਚੀਜ਼ਾਂ।
ਜੀ। ਹੂੰ। ਜਾਣਾ ਪਊਗਾ ਬਿਲਕੁਲ, ਜੁੜਦੀਆਂ ਨੇ ਗੱਲਾਂ ਉੱਥੇ ਜਾ ਕੇ। ਜੀ।
ਤਾਂ ਮਤਲਬ ਕਿ ਫਿਰ ਸੱਠ 'ਚ ਆ ਕੇ, ਸਤੰਬਰ ਸੱਠ ਦੇ ਵਿੱਚ ਆ ਕੇ ਇਹ ਜਿਹੜੀ ਟ੍ਰੀਟੀ ਹੈ ਦੋਨਾਂ ਦੇਸ਼ਾਂ ਦੇ ਵਿੱਚ, ਇਹ ਸ਼ਾਇਦ ਵਰਲਡ ਬੈਂਕ ਉਦੋਂ ਵਿੱਚ ਵਿਚੋਲਾ ਬਣਿਆ ਸੀਗਾ, ਤਾਂ ਇਹ ਉਸ ਵਿਚੋਲਗੀ ਤੋਂ ਬਾਅਦ ਨੇਪਰੇ ਚੜ੍ਹ ਜਾਂਦੀ ਆ।
ਜੀ। ਹੂੰ।
ਹੁਣ ਜਿਵੇਂ ਹੀ ਇਹ ਨੇਪਰੇ ਚੜ੍ਹੀ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਜੋ ਉਹ ਪੁਰਾਣਾ ਸੀਗਾ ਸਕੀਮ, ਮਤਲਬ ਪਾਣੀ ਆਉਣਾ ਸੀਗਾ, ਉਹ ਫਿਰ ਜਿਹੜੀ ਸਕੀਮ ਸੀਗੀ ਉਹ ਟੁੱਟ ਭੱਜ ਗਈ।
ਜੀ। ਜੀ।
ਇਹ ਗੱਲ ਕਾਹਨ ਸਿੰਘ ਪੰਨੂ ਹੋਰਾਂ ਦੀ ਦੱਸੀ ਹੋਈ ਹੈ।
ਹੂੰ।
ਤੇ ਹੁਣ ਇਹਦਾ ਮਤਲਬ ਇਹ ਹੈ ਕਿ ਜੇ ਮੰਨ ਲਓ ਕੱਲ੍ਹ ਨੂੰ ਕੋਈ ਇਸ ਤਰ੍ਹਾਂ ਦੀ ਨੌਬਤ ਆਉਂਦੀ ਹੈ ਤਾਂ ਪੰਜਾਬ ਉਮੀਦ ਕਰ ਸਕਦਾ ਕਿ ਕੀ ਉਹ ਦਸ ਹਜ਼ਾਰ ਕਿਊਸਕ ਪਾਣੀ ਆ ਜਾਊਗਾ। ਸੋ ਇਹ ਇਹ ਇੱਕ ਜੋੜੀ ਜਾ ਰਹੀ ਹੈ ਗੱਲ ਪੰਜਾਬ ਦੇ ਨਾਲ।
ਜੀ। ਹੂੰ।
ਪਰ ਇਹ ਤਾਂ ਛੱਡੋ, ਜੇ ਉਹਨਾਂ ਨੇ ਉੱਥੇ ਡੈਮ ਬਣਾਉਣੇ ਸ਼ੁਰੂ ਕਰ ਦਿੱਤੇ, ਕਿਉਂਕਿ ਦੇਖੋ ਉਹਨਾਂ ਦਾ ਵਹਾਅ ਤੇ ਪਾਕਿਸਤਾਨ ਵੱਲ ਹੈ, ਪਰ ਕੁਝ ਦਰਿਆ ਜਿਹੜੇ ਆਪਣੇ ਏਰੀਏ 'ਚ ਪੈਂਦੇ ਆ, ਪਰ ਲੋਕਾਂ ਦਾ ਕੀ ਕਸੂਰ ਆ?
ਜੀ। ਹੂੰ। ਬਿਲਕੁਲ ਜੀ, ਆਮ ਲੋਕਾਂ ਦਾ ਕੋਈ ਕਸੂਰ ਨਹੀਂ।
ਲੋਕਾਂ ਦਾ ਕੀ ਕਸੂਰ ਆ? ਕਿਉਂਕਿ ਲੋਕਾਂ ਦਾ ਤਾਂ ਕਹਿ ਲਓ ਕਿ ਜਨਮ ਤੋਂ ਲੈ ਕੇ ਮੌਤ ਤੱਕ ਜੇ ਪਾਣੀ ਦਾ ਸਾਥ ਹੁੰਦਾ ਸਰ।
ਹੂੰ। ਜੀ ਜੀ।
ਹੁਣ ਜੇ ਇਸ ਤਰ੍ਹਾਂ ਦੀ ਟ੍ਰੀਟੀ ਇੱਧਰੋਂ ਟੁੱਟੇਗੀ ਤਾਂ ਕੱਲ੍ਹ ਨੂੰ ਇਹ ਵੀ ਹੋ ਸਕਦਾ ਨਾ ਕਿ ਟਨਲਸ ਜਿੱਦਾਂ ਬਣ ਰਹੀਆਂ ਨੇ ਕਿ ਸਾਡਾ ਪਾਣੀ ਵੀ ਬਾਈਪਾਸ ਹੋ ਜਾਏ, ਫਿਰ ਲਈ ਫਿਰਿਓ ਦਰਿਆ ਤੁਸੀਂ, ਰਾਈਪੇਰੀਅਨ ਸਟੇਟ ਬਣੇ ਫਿਰੋ ਫਿਰ, ਠੀਕ ਹੈ ਨਾ।
ਹੂੰ। ਜੀ ਬਿਲਕੁਲ ਬਿਲਕੁਲ, ਫਿਰ ਫਿਰ ਉਹਨਾਂ ਕੋਲ ਆਪਸ਼ਨ ਬਣਦੀ ਹੈ। ਜੀ ਜੀ।
ਲੋ ਰਾਈਪੇਰੀਅਨ ਹੁੰਦਾ ਤਾਂ ਹਾਈ ਰਾਈਪੇਰੀਅਨ ਹੁੰਦਾ ਜੀ।
ਹੂੰ।
ਤਾਂ ਮਤਲਬ ਕਿ ਇਹ ਤੇ ਹੈ ਕਿ ਕੱਲ੍ਹ ਨੂੰ ਜੇ ਚਾਈਨਾ ਨੇ ਇਹੋ ਜਿਹਾ ਕੁਝ ਕਰਨਾ ਸਟਾਰਟ ਕਰ ਦਿੱਤਾ ਤਾਂ ਇਹ ਸਮੱਸਿਆਵਾਂ ਨੇ ਬੇਸਿਕਲੀ ਤਕਨੀਕੀ ਤੌਰ ਤੇ ਕਿ ਇਹਨਾਂ ਨੇ ਰੱਦ ਨਹੀਂ ਕੀਤਾ, ਕਿਉਂਕਿ ਇਹ ਕੌਮਾਂਤਰੀ ਮੁੱਦਾ ਬਣ ਜਾਂਦਾ ਹੁੰਦਾ ਜੀ, ਸਮਝਦੇ ਹੋ ਨਾ।
ਜੀ। ਜੀ ਜੀ। ਹੂੰ ਹੂੰ।
ਸੋ ਇਸ ਵਾਸਤੇ ਫਿਲਹਾਲ ਆਪਾਂ ਕਹਿ ਸਕਦੇ ਹਾਂ ਕਿ ਉਹ ਪੰਜਾਬ ਨਾਲ ਵੀ ਜੋੜਿਆ ਜਾ ਰਿਹਾ, ਕੋਈ ਦਸ ਹਜ਼ਾਰ ਕਿਊਸਕ ਪਾਣੀ ਵਾਲਾ ਜਿਹੜਾ ਮਸਲਾ ਸੀ।
ਜੀ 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 ਜੀ।
ਅਦਰਵਾਈਜ਼ ਹਾਲੇ ਕੁਝ ਵੀ ਕਨਫਰਮ ਨਹੀਂ ਹੈ, ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਚੀਜ਼ਾਂ ਜਿਹੜੀਆਂ ਨੇ ਨਾ ਵਾਪਰਨ, ਹੋ ਸਕਦਾ ਵਾਪਰ ਵੀ ਜਾਣ ਜੀ।
ਚਲੋ ਮਾਹੌਲ ਸੁਖਾਵਾਂ ਹੀ ਹੋਵੇ, ਆਪਾਂ ਤੇ ਇਹੋ ਹੀ।